ਜਦੋਂ ਬਾਦਲ ਪਹੁੰਚ ਰਿਹਾ, ਲੰਮੀ ਪਹੁੰਚਦੇ, ਉਦੋਂ ਨੂੰ ਬੁੜੀ ਨੂੰ ਕੁਝ ਵੀ ਹੋ ਸਕਦਾ, ਰਾਹਾਂ 'ਚ ਬੱਚੇ ਹੋ ਜਾਂਦੇ ਆ, ਕੋਈ ਇੱਥੇ ਸਹੂਲਤ ਹੋਵੇ ਉਹੋ ਜਿਹੀ। ਤੇ ਉਹ ਹੁਣ ਲੈ ਜਦੋਂ ਨੂੰ ਗੱਡੀ ਆਈ ਕਿਤੇ ਤੇ ਲੈ ਕੇ ਪਹੁੰਚਣ ਲੱਗੇ ਤੇ ਉਦੋਂ ਰਾਹ 'ਚ ਉਹਦੇ ਕੋਲੇ ਬੱਚਾ ਹੋ ਗਿਆ।
ਤੇ ਮੈਂ ਸਿਰ ਕੋਲ ਰੇਲੀਆਂ ਤੇ ਜਾਂਦੀ ਰਹੀ ਹਾਂ, ਮੈਨੂੰ ਆਂਹਦੇ ਸਭ ਕੁਝ ਮਿਲੂਗਾ ਤੇ ਚਮਚਾ ਨੇ ਨਹੀਂ ਦਿੱਤਾ।
ਸੜਕਾਂ ਸੋਹਣੀਆਂ ਬਣਾ ਤਾ, ਹੋਰ ਡੱਕਾ ਕੁਛ ਨਹੀਂ ਬਣਾਇਆ ਉਹਨਾਂ ਨੇ।
ਵੀ ਗਲੀਆਂ ਗਲੀਆਂ ਬਣੀਆਂ, ਜਿਵੇਂ ਕੋਈ ਇਹ ਆਂਹਦੇ ਸੀ ਮਾਡਲ ਰੋਡ ਬਣਾ ਦਾਂਗੇ, ਉਹ ਕੁਛ ਨਹੀਂ ਬਣਿਆ ਸਾਡੇ।
ਵਾਅਦੇ 100 ਚੋਂ ਮਤਲਬ ਵੀ 20% ਵਾਅਦੇ ਨਿਭਾਏ ਆ ਜੀ, 80% ਵਾਅਦੇ ਉਹਨਾਂ ਦੇ ਹਜੇ ਉਦਾਂ ਹੀ ਪਏ ਹੈਗੇ।
ਕੇਂਦਰੀ ਵਜ਼ੀਰ ਸ਼੍ਰੀਮਤੀ Harsimrat Kaur Badal ਦੇ Adarsh_Gram_Yojana ਤਹਿਤ ਗੋਦ ਲਏ ਗਏ ਪਿੰਡ ਮਾਨਾ ਵਿੱਚ ਕਿਸ ਤਰ੍ਹਾਂ ਦਾ ਵਿਕਾਸ ਹੋਇਆ ਤੇ ਲੋਕਾਂ ਨਾਲ ਕੀਤੇ ਗਏ ਵਾਅਦਿਆਂ ਤੇ ਸ਼੍ਰੀਮਤੀ ਬਾਦਲ ਕਿੰਨੇ ਕੁ ਖਰੇ ਉਤਰੇ ਹੈ, ਪਿੰਡ ਮਾਨਾ ਦੇ ਲੋਕਾਂ ਨਾਲ ਕੀਤੀ ਗਈ ਗੱਲਬਾਤ ਦੀ ਵਿਸ਼ੇਸ਼ ਰਿਪੋਰਟ ਪੇਸ਼ ਹੈ।
ਨਿੱਕਾ ਸਿੰਘ ਹੈ ਜੀ, ਆ ਮਾਨਾ ਪਿੰਡ ਹੀ। ਕੋਈ ਸਹੂਲਤ ਨਹੀਂ ਸਾਡੇ ਪਿੰਡ ਨੂੰ, ਕੋਈ ਵੀ ਨਾ ਬੱਚਿਆਂ ਨੂੰ, ਨਾ ਸਾਡੇ ਵਿਹੜੇ ਵਾਲੇ ਨੂੰ, ਕਿਸੇ ਗਰੀਬਾਂ ਨੂੰ ਕੋਈ ਸਹੂਲਤ ਹੀ ਨਹੀਂ। ਤੇ ਗੋਦ ਲੈ ਕੇ ਵੀ ਸਾਡਾ ਪਿੰਡ ਫੇਰ ਕਾ ਜੀ।
ਇਹਦੇ ਦੁਬਾਰਾ ਫਿਰ ਐਮਪੀ ਕਰ ਰਹੇ ਨੇ ਤੇ?
ਹਾਂ, ਦੁਬਾਰਾ ਫੇਰ ਐਮਪੀ ਉੱਠਣਗੇ ਜੀ।
ਇਹ ਸਹੀ ਨੇ ਉਮੀਦਵਾਰ ਕਿ ਹੋਰ ਕੋਈ ਹੋਵੇ?
ਹੋਰ ਤਾਂ ਬਣਨਗੇ ਤਾਂ ਇਹੀ ਬਣਨਗੇ ਜੀ, ਪੈਸੇ ਵਾਲਾ ਬੰਦਾ ਹੀ ਬਣਦਾ ਹੁੰਦਾ ਜੀ।
ਕੀ ਨਾਂ ਹੈ ਤੁਹਾਡਾ?
ਸੋਕਰਨ ਸਿੰਘ ਜੀ।
ਕਿਹੜਾ?
ਮਾਨਾ ਜੀ।
ਤੇ ਇਹ ਜਿਹੜਾ ਪਿੰਡ ਹੈ ਨਾ ਜੀ, ਬੀਬਾ Harsimrat Badal ਨੇ ਲਿਆ ਸੀ ਗੋਦ, ਤੇ ਤੁਹਾਡਾ ਜਿਹੜੇ ਗਰੀਬ ਲੋਕ ਨੇ ਜ਼ਿਆਦਾ, ਮਤਲਬ ਹਰੀਜਨ ਬਰਾਦਰੀ ਨਾਲ ਸੰਬੰਧਿਤ, ਉਹਨਾਂ ਵਾਸਤੇ ਇਹਨਾਂ ਨੇ ਕੀ ਕੀਤਾ ਜੀ ਪਿਛਲੇ 5-4 ਸਾਲਾਂ 'ਚ, 4.5 ਸਾਲਾਂ?
ਹਾਂਜੀ। ਹਾਂਜੀ। ਹਾਂਜੀ ਹਾਂ। ਕੀ ਕੀਤਾ ਜੀ, ਸਾਡੇ ਤਾਂ ਕੋਠੇ ਵੀ ਨਹੀਂ ਆਏ ਕਈਆਂ ਦੇ ਤਾਂ।
ਅੱਛਾ ਜੀ, ਹੋਰ?
ਕਿਸੇ ਨੂੰ ਆਪਦੇ ਪਾਰਟੀ ਮੁਤਾਬਕ ਆਏ ਜਿਹੜੇ ਆਏ ਆ, ਦੂਜੇ ਕਿਸੇ ਨੂੰ ਨਹੀਂ ਆਏ, ਦੂਸਰੀ ਪਾਰਟੀ ਵਾਲਿਆਂ ਨੂੰ।
ਤੇ ਨਰੇਗਾ ਦੇ ਪੈਸੇ ਵਗੈਰਾ?
ਨਰੇਗਾ ਦੇ ਵੀ ਕੁਛ ਪੈਸੇ ਆਈ ਜਾਂਦੇ, ਕਦੇ ਨਹੀਂ ਆਉਂਦੇ, ਜ਼ਬਤ ਜੀ ਇਹ ਕੰਮ ਹੈ।
ਹੋਰ ਕੋਈ ਗਰੀਬਾਂ ਦੇ ਬੱਚਿਆਂ ਵਾਸਤੇ ਕੋਈ ਸਕੀਮ?
ਕੋਈ ਬੱਚਾ ਨਹੀਂ, ਨਾ ਸਕੂਲਾਂ 'ਚ ਵਜ਼ੀਫੇ ਆਉਂਦੇ ਆ, ਉਹ ਵੀ ਬੰਦ ਹੈ। ਕੋਈ ਸਹੂਲਤ ਨਹੀਂ, ਕੋਈ ਵਰਦੀ ਨਹੀਂ ਮਿਲ ਰਹੀ ਬੱਚਿਆਂ ਨੂੰ, ਕੁਛ ਨਹੀਂ ਮਿਲ ਰਿਹਾ।
ਗਰੀਬਾਂ ਦੀ ਕੋਈ ਧਰਮਸ਼ਾਲਾ ਵਗੈਰਾ?
ਧਰਮਸ਼ਾਲਾ ਆਏਗੀ ਹੈ ਜੀ।
ਨਾ ਹੋਇਆ ਵਰਗੀ ਜੀ।
ਨਾ ਹੋਇਆ ਵਰਗੀ ਹੈ।
ਹੋਰ ਜਿਹੜੇ ਗਰੀਬਾਂ ਵਾਲੇ ਮੁਹੱਲੇ 'ਚ ਗਲੀਆਂ ਗੁਲੀਆਂ ਉਹ ਸਾਰੀਆਂ ਬਣੀਆਂ?
ਸਾਰੀਆਂ ਬਣੀਆਂ ਜੀ, ਦੋ ਕੁ ਰਹਿੰਦੀਆਂ ਇੱਧਰ।
ਲਾਈਟਾਂ ਲੂਟਾਂ ਸਾਰਾ ਸਹੀ ਹੈ?
ਹਾਂਜੀ।
ਹੋਰ ਪਿੰਡ ਦੇ ਵਿੱਚ ਕੋਈ ਡਿਸਪੈਂਸਰੀ, ਕੋਈ ਪਸ਼ੂ ਹਸਪਤਾਲ, ਕੋਈ ਹੋਰ?
ਕੁਛ ਨਹੀਂ ਜੀ, ਨਾ ਪਸ਼ੂ ਹਸਪਤਾਲ ਹੈ, ਨਾ ਡਿਸਪੈਂਸਰੀ ਹੈ।
ਬੈਂਕ?
ਬੈਂਕ ਵੀ ਹੈ ਨਹੀਂ ਜੀ।
ਕੀ ਮੰਗ ਕਰਦੇ ਤੁਸੀਂ?
ਮੰਗ ਵੀ ਇਹੀ ਚੀਜ਼ਾਂ ਜਿਹੜੀਆਂ ਮੰਗੀ ਜਾਂਦੇ ਅਸੀਂ, ਇਹੀ ਚੀਜ਼ਾਂ ਮਿਲਣਾ ਚਾਹੀਦੀਆਂ ਸਾਨੂੰ। ਬੈਂਕ ਵਗੈਰਾ ਪਿੰਡ 'ਚ ਆ ਜੇ ਜੀ, ਪਸ਼ੂਆਂ ਦਾ ਹਸਪਤਾਲ ਆ ਜੇ, ਦੂਜਾ ਆਮ ਹਸਪਤਾਲ ਆ ਜੇ ਜੀ, ਦਵਾਈਆਂ ਬੂਟੀਆਂ ਦਾ ਸੌਖਾ ਹੋ ਜਾਂਦਾ, ਗਰੀਬ ਬੰਦੇ ਨੂੰ ਜਾਣਾ ਔਖਾ ਹੋ ਜਾਂਦਾ ਸਾਧਨ ਤੋਂ ਬਗੈਰ।
ਕਿੱਥੇ ਜਾਂਦੇ ਹੋ ਦਵਾਈ ਲੈਣ ਜਾਂ ਪਸ਼ੂਆਂ ਵਾਸਤੇ?
ਬਾਦਲ ਹਸਪਤਾਲ 'ਚ ਸਰਕਾਰੀ ਜੀ।
ਪਸ਼ੂ।
ਪਸ਼ੂਆਂ ਦੀ ਵੀ ਉੱਧਰੋਂ ਹੀ ਲਿਆਉਣੇ ਆ ਜੀ ਬਾਦਲੋਂ ਹੀ। ਹਾਂਜੀ, ਸਾਰਾ ਕੁਝ ਉੱਥੇ ਹੈ ਜੀ।
ਚੱਲ ਇਹ ਬੀਬੀ ਦੀ ਮੁੱਖ ਐਮਪੀ ਮੰਤਰੀ ਵੀ ਨਹੀਂ ਉਹਨੇ ਉਹਨੇ ਜਿੰਨੇ ਇੰਨੇ ਟਾਈਮ 'ਚ ਤੁਹਾਨੂੰ ਲੱਗਦਾ ਵੀ ਘੱਟ ਕੀਤਾ?
ਹਾਂਜੀ। ਹਾਂਜੀ। ਘੱਟ ਹੀ ਹੋਇਆ ਜੀ, ਇੰਨਾ ਖਾਸ ਜ਼ਿਆਦਾ ਤਾਂ ਨਹੀਂ ਹੋਇਆ ਇਹ।
ਗੋਦ ਲੈ ਕੇ ਵੀ ਕੁਛ ਨਹੀਂ ਦਿੱਤਾ ਜੀ।
ਗੋਦ ਲੈ ਕੇ ਵੀ ਸਾਡੇ ਪਿੰਡ 'ਚ ਕੁਛ ਨਹੀਂ ਇੰਨਾ ਹੋਇਆ, ਘੱਟ ਹੀ ਹੋਇਆ ਜੀ।
ਇਹ ਹੁਣ ਇੱਥੇ ਬੀਬੀ ਹਰਸਿਮਰਤ ਕੌਰ ਬਾਦਲ ਨੇ ਨਾ ਹੀ ਉਹਨੇ ਕਿਹਾ ਸੀ ਮੈਂ ਪਿੰਡ ਨੂੰ ਗੋਦ ਲੈ ਲਿਆ।
ਅੱਛਾ।
ਗੋਦ ਲੈ ਲਿਆ, ਸਾਨੂੰ ਨੰਨੀ ਸ਼ਹਿਰ ਸੈਂਟਰ ਚ ਲਾਇਆ ਸੀਗਾ, ਉਹਦੇ ਸਾਡੇ ਫਾਰਮ ਭਰਾਏ ਉਹਨੇ ਸਿਮਰਤ ਕੌਰ ਨੇ, ਤੇ ਉਹ ਨਹੀਂ ਸਾਨੂੰ ਮਿਲੇਗੇ।
ਤਿੰਨ ਵਾਰੀ ਵਾਟਰ ਥਾਲੀ ਬਣ ਗਈ ਤੇ ਚੰਗਾ ਪਾਣੀ ਉਹਦੇ ਵਿੱਚ ਨਹੀਂ ਆਉਂਦਾ ਸਾਨੂੰ ਪੀਣ ਵਾਸਤੇ ਗਰੀਬਾਂ ਨੂੰ।
ਤਿੰਨ ਵਾਰੀ। ਕਾਸੇ ਦਾ ਕੋਈ ਸਹੂਲਤ ਨਹੀਂ ਆਉਂਦੀ ਸਾਨੂੰ, ਠੀਕ ਹੈ।
ਤਿੰਨ ਵਾਰੀ ਬਣੀ ਉਹ। ਤੇ ਜੇ ਝੋਨਾ ਲਾ ਲੈਂਦੇ ਗੰਦਾ ਮੰਦਾ ਰਿਆਂ
ਹਾਂ,
ਚਲ ਇੱਕ ਮਿੰਟ, ਤੁਹਾਡੇ ਇੱਕ ਮਿੰਟ ਗੱਲ ਪਹਿਲਾਂ ਨੂੰ ਬੋਲ ਲੈਂਦੇ
ਸਪਰੇਆਂ ਦਾ ਪਾਣੀ।
ਇਹਨੂੰ ਬੋਲ।
ਫਿਰ ਤੁਸੀਂ। ਨਹੀਂ ਬੀਬੀ, ਜਿਵੇਂ ਲੈਟਰੀਨਾਂ ਬਣੀਆਂ ਲੋਕਾਂ ਦੀਆਂ, ਤੁਹਾਡੀ ਬਣੀ?
ਹਾਂਜੀ ਹਾਂਜੀ। ਹਾਂਜੀ, ਬਣੀ ਹੈਗੀ।
ਤੇ ਆਪਣਾ ਹੋਰ ਜਿਹੜੀ ਤੁਹਾਨੂੰ ਪਰਸਨਲ ਸਹੂਲਤ, ਜਿਵੇਂ ਕਿ ਕਹਿੰਦੇ ਵੀ ਸਾਨੂੰ ਸ਼ਗਨ ਸਕੀਮ ਮਿਲ ਗਈ ਏ, ਸਾਨੂੰ ਆਟਾ ਦਾਲ, ਤੁਹਾਨੂੰ ਆਪਣਾ ਮਕਾਨ ਬਣਾਉਣ ਲਈ ਪੈਸਾ ਮਿਲਿਆ ਕੁਛ?
51,000 ਕਹਿ ਕੇ ਤੇ 15,000 ਮਸਾਂ ਮਿਲਦਾ, ਮਗਰ ਭੱਜਿਆ ਫਿਰਦਾ ਬੰਦਾ।
ਕੁਛ ਵੀ ਨਹੀਂ ਮਿਲਿਆ ਸਾਨੂੰ। ਆ ਜਾਂਦੇ ਸੀਗੇ, ਸਾਨੂੰ ਦੂਜੇ ਬੰਦੇ ਦਿੰਦੇ ਨਹੀਂ ਸੀਗੇ। ਸਾਡੇ ਦੋ ਵਾਰੀ ਚੈੱਕ ਆਇਆ ਗਾ, ਸਾਨੂੰ ਦਿੱਤਾ ਹੀ ਨਹੀਂ ਜੀ।
ਇੱਥੇ ਜਿਹੜਾ ਉਹ ਆ ਮੈਂਬਰ ਡੀਸੀ ਬਾਈ ਦਾ,
ਠੀਕ ਹੈ ਨਾ, ਸਾਨੂੰ ਕੋਈ ਸਹੂਲਤ ਨਹੀਂ ਮਿਲੇਗੀ।
ਅੱਛਾ, ਹੋਰ ਪਿੰਡ ਦੇ ਵਿੱਚ ਕਿਹੜੀਆਂ ਘਾਟਾਂ ਆਈਆਂ ਜਿਹੜੀਆਂ ਜਨਾਨੀਆਂ ਨੂੰ ਲੱਗਦਾ ਔਖਾ ਹੁੰਦਾ, ਜਿਵੇਂ ਹਸਪਤਾਲ ਨਹੀਂ ਹੈਗਾ, ਬੈਂਕ ਨਹੀਂ ਹੈਗਾ?
ਹਾਂ,
ਬਾਦਲ ਜਾਣਾ ਪੈਂਦਾ ਸਾਨੂੰ ਹਰ ਚੀਜ਼ ਵਾਸਤੇ, ਹਸਪਤਾਲ ਨੂੰ ਵੀ ਬਾਦਲ ਜਾਣਾ ਪੈਂਦਾ ਹੈਗਾ, ਬੈਂਕ ਨੂੰ ਵੀ ਬਾਦਲ ਜਾਣਾ ਪੈਂਦਾ ਹੈਗਾ।
ਇੱਥੇ ਬਣਨਾ ਚਾਹੀਦਾ ਹੈ।
ਕੋਈ ਚੀਜ਼ ਸਹੂਲਤ ਨਹੀਂ ਸਾਡੇ ਪਿੰਡ ਦੇ ਵਿੱਚ।
ਦੂਜੇ ਪਿੰਡਾਂ ਦੇ ਨਾਲੋਂ ਵੱਖਰੀ ਗੱਲ ਕੀ ਹੈ ਤੁਹਾਡੇ ਪਿੰਡ 'ਚ, ਕਿਉਂਕਿ ਇਹ ਸਪੈਸ਼ਲ ਪਿੰਡ ਸੀਗਾ।
ਇਹ ਵੀ ਉਹਨੇ ਗੋਦ ਲਿਆ ਬੀਬੀ ਨੇ ਪਿੰਡ ਵੀ, ਤੁਹਾਨੂੰ ਕੀ ਲੱਗਦਾ ਵੀ ਇਹ ਸਾਡੇ ਪਿੰਡ 'ਚ ਬੜਾ ਸੋਹਣਾ ਜੀ ਜਾਂ ਬੜਾ ਵਧੀਆ?
ਬਸ ਸਾਨੂੰ ਸੜਕਾਂ ਸੋਹਣੀਆਂ ਬਣਾ ਤੇ, ਹੋਰ ਡੱਕਾ ਕੁਛ ਨਹੀਂ ਬਣਾਇਆ ਮੈਨੂੰ।
ਸੜਕਾਂ ਸਾਰੇ ਪਿੰਡਾਂ 'ਚ ਬਣੀਆਂ ਲੰਬੀ ਦੀਆਂ,
ਹਾਂਜੀ, ਬਸ ਆਹ ਸਭ ਕੁਛ ਹੀ ਹੈ ਸਾਡੇ ਪਿੰਡ 'ਚ, ਕੁਛ ਵੀ ਨਹੀਂ।
ਸੜਕਾਂ ਹਰੇਕ ਪਿੰਡ 'ਚ ਬਣੀਆਂ,
ਹਾਂ, ਹਰੇਕ ਪਿੰਡ 'ਚ ਬਣੀਆਂ ਹੋਈਆਂ, ਹੋਰ ਕੁਛ ਨਹੀਂ ਗਾ, ਠੀਕ ਹੈ ਨਾ।
ਸੜਕ ਦਾ ਡਿੱਗ ਪੋ ਤੇ ਸੱਟ ਤਕੜੀ ਖਾ ਲਓ।
ਬੱਚਾ ਕੋਈ ਪੜ੍ਹਿਆ ਤਾਂ ਬੱਚੇ ਨੂੰ ਨਹੀਂ ਨਿਆ ਦਿੰਦੇ,
ਹਾਂ, ਕੋਈ ਬੱਚੇ ਵਾਸਤੇ ਨਹੀਂ ਕੋਈ ਸਹੂਲਤ ਗੇ, ਕੋਈ ਵਜ਼ੀਫਾ ਨਹੀਂ ਮਿਲਦਾ, ਕੋਈ ਬੱਚਿਆਂ ਵਾਸਤੇ ਕੋਈ ਸਕੂਲ ਨਹੀਂ, ਕੋਈ ਐਂ
ਜਿਹੜੇ ਸਾਡਾ ਛੱਪੜ ਸੀਗੇ, ਬੁੜੀਆਂ ਉੱਥੇ ਲੀੜੇ ਧੋ ਲੈਂਦੀਆਂ ਸੀ, ਉਹ ਵੀ ਗੰਦੇ ਪਾਣੀ
ਕੋਈ ਰੁਜ਼ਗਾਰ ਨਹੀਂ ਗਾ।
ਵੀ ਜਵਾਕਾਂ ਨੂੰ ਕੋਈ ਜਾਂਦੀਆਂ, ਠੀਕ ਹੈ।
ਚਾਰ ਚੁਫੇਰੇ ਪੱਕਾ ਕਰ
ਹੂੰ।
ਮਾਤਾ ਜੀ,
ਹਾਂ ਬੀਬੀ, ਖੜੇ ਹੋ ਤੁਸੀਂ ਇੱਥੇ।
ਹਾਂ
ਹਾਂਜੀ ਬੀਬੀ,
ਭਾਈ ਜੀ, ਸਾਨੂੰ ਪੈਸੇ ਨਾ ਮੇਰਾ ਅੱਖ ਗਈ ਚੱਕਾ ਆ ਗਿਆ, ਆ ਗਿਆ ਤੇ ਮੈਨੂੰ ਦਿੱਤਾ ਨਹੀਂ। ਜਦੋਂ ਮੈਂ ਲੈਣ ਗਈ, ਮੈਨੂੰ ਆਰੇ ਕੋਈ ਹੋਰ ਬੁੜੀ ਤੇਰੇ ਨਾਂ ਤੇ ਲੈ ਗਈ।
ਇੱਧਰ ਦੇਖੋ, ਇੱਧਰ। ਹਾਂ, ਇੱਧਰ ਵੇਖ ਕੇ ਗੱਲ ਕਰੋ।
ਫਿਰ ਦੱਸੋ ਮੈਨੂੰ ਕੀ ਕਹੀਏ?
ਆਹੀ ਗੱਲਾਂ ਬਸ ਬੋਲੋ।
ਹਾਂ,
ਤੁਹਾਨੂੰ ਕੋਈ ਪੈਨਸ਼ਨ ਮਿਲੀ ਹੈ? ਤੁਹਾਨੂੰ ਕੋਈ ਸ਼ਗਨ ਸਕੀਮ?
ਪੈਨਸ਼ਨ ਤਾਂ ਮੈਨੂੰ ਮਿਲਦੀ ਆ, ਸ਼ਗਨ
ਸ਼ਗਨ ਸਕੀਮ,
ਵਿਧਵਾ ਹੈਗੀ ਪੈਨਸ਼ਨ ਤਾਂ ਫਿਰ ਲੱਗਣੀ
ਸਕੀਮ।
ਅੱਛਾ, ਵਿਧਵਾ
ਸੀ।
ਹਾਂ ਹਾਂ, ਨਾ ਵੀ ਉਹੀ 15,000 ਚੱਕ ਮਿਲਿਆ ਸੀ ਮੈਨੂੰ, ਆਂਦੇ ਤੈਨੂੰ ਕੋਈ ਬੁੜੀ ਹੋਰ ਲੈ ਗਈ।
ਪੈਨਸ਼ਨ ਮਿਲੀ। ਹੋਰ ਕੋਈ ਮਕਾਨ ਦੇ ਪੈਸੇ ਚੈੱਕ ਮਿਲਿਆ? ਨਹੀਂ ਦਿੱਤਾ ਤੁਹਾਨੂੰ? ਦੇਤਾ ਇੱਕ ਵਾਰੀ ਯਾਰ।
ਨਾ ਦਿੱਤਾ, ਦਿੱਤਾ ਨਹੀਂ ਮੈਨੂੰ। ਆਂਦੇ ਤੇਰਾ ਹੈਗਾ।
ਹਾਂ,
ਮੈਂ ਮੁੜ ਕੇ ਲੈਣ ਗਈ, ਮੈਨੂੰ ਆਂਦੇ ਬੁੜੀ ਤੇਰੇ ਨਾਂ ਤੇ ਹੋਰ ਲੈ ਗਈ। ਚਲੋ ਜੀ, ਬਸ ਆਪਾਂ ਚੁੱਪ ਕਰਕੇ ਕਰ।
ਤੇ ਬੀਬੀ ਜਨਾਨੀਆਂ ਨੂੰ ਹੋਰ ਕੀ ਸਮੱਸਿਆ ਆਉਂਦੀਆਂ ਜਿਹੜੀਆਂ ਜਿਵੇਂ ਮੰਨ ਲਓ ਕੋਈ ਹਸਪਤਾਲ ਨਾ ਹੋਵੇ, ਕੋਈ ਦਵਾਈ ਬੂਟੀ ਲੈਣੀ ਹੋਵੇ?
ਹਾਂ, ਤੇ ਫਿਰ ਸਾਡੇ ਬਣਨਾ ਚਾਹੀਦਾ ਬਈ।
ਜਿਵੇਂ ਕਿਸੇ ਲੇਡੀ ਨੂੰ ਬੱਚਾ ਹੋਣ ਵਾਲਾ ਹੈ, ਉਹਨੂੰ ਫਿਰ ਕਿੱਥੇ ਲੈ ਕੇ ਜਾਂਦੇ ਹੋ?
ਹਾਂ, ਫਿਰ ਲੰਮੀ ਜਾਣਾ ਪੈਂਦਾ ਜਾਂ ਬਾਈ ਬਾਦਲ
ਜੋ ਕੋਈ ਐਮਰਜੈਂਸੀ।
ਹੋਰ ਕੀ ਤੁਹਾਨੂੰ ਕੀ ਲੱਗਦਾ ਵੀ ਹੋਰ ਕੀ ਚੀਜ਼ ਹੋਵੇ ਤੁਹਾਡੇ ਪਿੰਡ 'ਚ?
ਵੀ। ਸਾਡੇ ਤਾਂ ਹਸਪਤਾਲ ਹੋਣਾ ਚਾਹੀਦਾ। ਸਾਨੂੰ ਤਾਂ ਇੰਨੀ ਬਹੁਤ ਕੋਸ਼ਟ ਕਰਦੇ ਬਹੁਤ ਆ।
ਇੰਨੀ ਸ਼ਾਬਾਸ਼ ਉਹਦੀ।
ਇਹ ਹੁਣ ਤੁਸੀਂ ਬੀਬੀ ਬਾਦਲ ਨੂੰ ਮਿਲੇ ਹੋ ਕਦੀ ਆਪ?
ਤੇ ਮੈਂ ਸਿਰ ਕੋਲ ਰੇਲੀਆਂ ਤੇ ਜਾਂਦੀ ਰਹੀ ਹਾਂ।
ਅੱਛਾ ਜੀ।
ਹਾਂ।
ਰੈਲੀਆਂ ਜਾਂਦੇ ਨਹੀਂ, ਹੁਣ ਜਦੋਂ ਵੋਟਾਂ ਮੰਗਣ ਆਉਂਦੀ ਉਦੋਂ ਨਹੀਂ ਮਿਲੇ ਤੁਸੀਂ?
ਮਿਲੀ ਆ ਮੈਂ, ਮੈਨੂੰ ਆਂਹਦੇ ਸਭ ਕੁਛ ਮਿਲੂਗਾ ਤੇ ਚਮਚਾ ਨੇ ਨਹੀਂ ਦਿੱਤਾ।
ਕੀ ਫਿਰ? ਹਾਂ।
ਹਾਂ, ਮਿਲਣਾ ਮਿਲਾਉਣਾ ਕੀ ਸੀਗਾ, ਫਿਰ ਕੁਛ ਵੀ ਨਹੀਂ ਮਿਲਦਾ।
ਹਾਂ
ਹਾਂ, ਆਹ ਖੂਹੀਆਂ ਸਾਡੇ ਲਾਈਆਂ ਉਦੋਂ, ਉਦੋਂ ਵੀ ਆਰੇ ਕਾਂਗਰਸ ਦੇ ਵੇਖੀ ਉਸ ਤੋਂ ਆਉਂਦੇ ਆ। ਹੈਂ, ਮੁੜ ਕੇ ਰੀਸੋ ਰੀਸ ਸਾਡੇ ਨੀ ਲਾਈਆਂ, ਜਿਹੜੇ ਕਾਂਗਰਸ ਅਕਾਲੀ ਦਲ ਸੀ ਉਹ ਸਾਡੇ ਨੀ ਲਾਈਆਂ, ਸਾਡੇ ਨੀ ਲਾਈਆਂ, ਉਹਨਾਂ ਦੇ ਲਾਤੀਆਂ ਫੇਰ ਆਹ ਕੁਛ ਹੋਇਆ।
ਹਾਂ। ਹੁਣ ਅਕਾਲੀ ਦਲ ਦੇ ਤਾਂ ਆ ਗਏ ਪੰਜ ਕੋਠੇ, ਤੇ ਦੱਸੋ ਕਾਂਗਰਸ ਕਿੱਥੇ ਵੜੂਗੀ ਜਾ ਕੇ?
ਹੈਂ, ਹਾਂ,
ਨਹੀਂ, ਕਿਹੜੇ ਅਕਾਲੀ ਦਲ ਦੇ ਪੰਜ ਆ ਜੀ?
ਆ ਇੱਧਰ ਪੰਜ ਆਏ ਆ ਕੋਠੇ ਹੁਣ।
ਕਿਸੇ ਦੇ ਤਾਂ ਤਿੰਨ ਤਿੰਨ ਵਾਰੀ ਆ ਗਏ,
ਇੱਕ ਘਰ 'ਚ
ਨਾ ਪਤਾ ਨਹੀਂ ਸਾਨੂੰ, ਇੱਕ ਵਾਰੀ ਆਏ ਕਿ ਵਿਚਾਰੇ ਨੂੰ ਦੋ ਦੋ ਵਾਰੀ ਆਏ, ਹੁਣ ਅਸੀਂ ਕਿਹੜਾ ਗਿਣਦੇ ਆ।
ਅਕਾਲੀ ਦਲ ਦੇ ਤਾਂ ਤਿੰਨ ਤਿੰਨ ਵਾਰੀ ਆ ਗਏ ਕਮਰੇ, ਤੇ ਕਾਂਗਰਸ ਦੇ ਆਖ ਦਿੰਦੇ ਆਉਂਦੇ ਹੀ ਨਹੀਂ।
ਹਾਂ
ਨਹੀਂ, ਹੁਣ ਬੀਬੀ ਕਾਂਗਰਸ ਦੀ ਵੀ 2 ਸਾਲ ਹੋ ਗਏ ਸਰਕਾਰ, ਤੇ ਜਾਂਦੇ ਮੇਜੀ ਕੋਲ ਜਾਂਦੇ ਹੋ?
ਹੈਂ, ਹਾਂ,
ਹਾਂ,
ਤੇ ਕੀ ਉਹ ਦਿੰਦਾ ਕੋਈ ਤੁਹਾਨੂੰ?
ਫਿਰ ਦੇਣਾ ਕੀ ਸੀਗਾ? ਹੈਂ, ਫੇਰ ਆਖ ਦਿੰਦੇ ਕਿ ਚਮਚੇ ਤੋਰੇ ਆ ਇਹ ਤੁਹਾਨੂੰ।
ਕੋਈ ਨਹੀਂ ਦਿੰਦਾ, ਜਿਹੜਾ ਵਾਂਝਾ ਉਹ ਆਪਦਾ ਘਰੇ।
ਉਹ ਟ੍ਰੇਨਿੰਗ ਲੈਣੀ।
ਤੁਹਾਡਾ ਨਾਂ ਕੀ ਬੀਬੀ?
ਨਾਮ ਜਸਪ੍ਰੀਤ।
ਅੱਛਾ, ਕੀ ਕੰਮ ਕਰਦੇ ਹੋ ਤੁਸੀਂ?
ਪਾਰਲਰ ਦਾ ਕੰਮ ਸਿੱਖਦੇ ਹਾਂ ਜੀ।
ਪਿੰਡ ਕਿਹੜਾ ਹੈ? ਸਿੱਖਦੇ ਹੋ ਕਿ ਕਰਦੇ ਹੋ?
ਆਹੀ ਹੈ ਪਿੰਡ। ਸਿੱਖਦੇ ਹਾਂ ਵੈਸੇ, ਸਿੱਖ ਤਾਂ ਲਿਆ ਹੁਣ ਅਤੇ ਉਹ ਇੱਥੇ ਕੋਈ ਪਾਰਲਰ ਹੈ ਨਹੀਂ ਗਾ, ਇਸੇ ਕਰਕੇ ਸਾਨੂੰ ਲੰਬੀ ਜਾਣਾ ਪੈਂਦਾ ਪਾਰਲਰ ਦਾ ਕੰਮ ਸਿੱਖਣ ਵਾਸਤੇ।
ਕਿੱਥੋਂ? ਹਾਂਜੀ।
ਹੁਣ ਇੱਥੇ ਅਸੀਂ ਦੁਕਾਨ ਚਲਾਉਣਾ ਚਾਹੁੰਦੇ ਹਾਂ ਆਪਦੀ, ਵੀ ਇੱਥੇ ਸਾਡੀ ਦੁਕਾਨ ਚੱਲੇ, ਪਾਰਲਰ ਖੋਲ੍ਹਣਾ ਚਾਹੁੰਦੇ ਹਾਂ ਅਤੇ ਉਹ ਵੀ ਕੋਈ ਹਜੇ ਹੈ ਨਹੀਂ, ਕੋਈ ਪ੍ਰਬੰਧ ਹੈ ਨਹੀਂ ਗਾ।
ਅੱਛਾ। ਹਾਂ। ਨਹੀਂ, ਕੋਈ ਸਰਕਾਰ ਨੇ ਕੋਈ ਤੁਹਾਨੂੰ ਕੋਈ ਲੋਨ ਵਗੈਰਾ ਜਾਂ ਲੜਕੀਆਂ ਵਾਸਤੇ, ਜਾਂ ਜਿਹੜੇ ਕਹਿੰਦੇ ਸੈਲਫ ਹੈਲਪ ਗਰੁੱਪ ਚਲਾਏ ਨੇ ਜਾਂ ਉਹ?
ਨਾ, ਕੁਛ ਨਹੀਂ ਦਿੱਤਾ ਸਾਨੂੰ। ਨਾ ਜੀ, ਸਾਨੂੰ ਤਾਂ ਕੁਛ ਨਹੀਂ ਦਿੱਤਾ ਗਾ। ਲੰਬੀ ਜਾਂਦੀ ਹਾਂ ਮੈਂ ਪਾਰਲਰ ਦੀ ਟ੍ਰੇਨਿੰਗ ਲੈਣ ਵਾਸਤੇ, ਉਹ ਹੁਣ ਆਉਂਦਾ ਹੈਗਾ।
ਨਹੀਂ, ਤੁਸੀਂ ਮੰਗਦੇ ਹੋ ਵੀ ਕੋਈ ਤੁਹਾਨੂੰ ਸਰਕਾਰ ਲੋਨ ਕਰਜ਼ਾ ਕੁਰਜ਼ਾ ਦੇ ਦੇ ਜੇ ਤੁਸੀਂ ਆਪਦੀ ਦੁਕਾਨ ਕਰ ਲਓ?
ਹਾਂਜੀ ਹਾਂਜੀ, ਮੰਗਦੇ ਹਾਂ ਜੀ, ਦੇ ਦੇਣ ਤਾਂ ਆਪਦੀ ਦੁਕਾਨ ਕਰ ਲਈਏ, ਪਾਰਲਰ ਖੋਲ੍ਹ ਲਈਏ ਇੱਥੇ। ਹੁਣ ਸਾਨੂੰ ਉੱਥੇ ਜਾਣਾ ਪੈਂਦਾ, ਆਉਣਾ ਪੈਂਦਾ, ਕਿਰਾਇਆ ਭਰ ਕੇ ਜਾਂਦੇ ਹਾਂ ਉੱਧਰ, ਹੈਂ, 10-20 ਰੁਪਈਏ ਐਂ ਗਾਲ ਦਿੰਦੇ ਹਾਂ ਡੇਲੀ ਦੇ। ਕਿਹੜਾ ਸੌਖਾ ਹੈਗਾ ਗਰੀਬ ਬੰਦੇ ਨੂੰ ਐਂ ਰੋਜ਼ ਰੋਜ਼ ਜਾਣਾ। ਜੇ ਇੱਥੇ ਆਪਦਾ ਪਾਰਲਰ ਹੋਵੇ ਤਾਂ ਸਾਨੂੰ ਕੋਈ ਸਰਕਾਰ ਦੇਵੇ ਤਾਂ ਕੁਛ ਨਾ ਕੁਛ ਆਪਦਾ ਬਣਾ ਲਈਏ, ਨਿੱਕੀ ਮੋਟੀ ਦੁਕਾਨ।
ਇਹ ਜਿਹੜਾ Harsimrat Badal ਨੇ ਗੋਦ ਲਿਆ ਸੀ ਇਸ ਪਿੰਡ ਨੂੰ, ਤੁਹਾਨੂੰ ਲੱਗਦਾ ਵੀ ਦੂਜੇ ਪਿੰਡਾਂ ਨਾਲੋਂ ਕੋਈ ਇੱਥੇ ਫਰਕ ਹੈ ਜਾਂ ਸਹੂਲਤਾਂ ਜ਼ਿਆਦਾ ਮਿਲੀਆਂ ਹੈਗੀਆਂ?
ਹਾਂਜੀ, ਫਰਕ ਤਾਂ ਹੈਗਾ ਹੀ ਹੈ ਜੀ। ਨਾ ਕੋਈ ਹੋਸਪਿਟਲ ਹੈ ਇੱਥੇ, ਕਿੰਨਾ ਮੁਸ਼ਕਲ ਹੋਣਾ ਪੈਂਦਾ ਹੈਗਾ।
ਦਿਹਾੜੀ ਵੀ ਜਾਂਦੇ ਆ ਤੇ ਦਿਹਾੜੀ ਵੀ ਆਖ ਦਿੰਦੇ ਆ, 300 ਮੰਗਦੇ ਆ।
ਨਾ ਕੋਈ ਹੋਸਪਿਟਲ ਆ, ਹੋਸਪਿਟਲ ਹੋਣਾ ਚਾਹੀਦਾ ਹੈਗਾ। ਕਿੰਨੀ ਮੁਸ਼ਕਲ ਹੁੰਦੀ ਹੈ ਇੱਥੇ, ਜਦੋਂ ਵੀ ਕੋਈ ਪ੍ਰੈਗਨੈਂਟ ਲੇਡੀਜ਼ ਨੂੰ ਜਾਣਾ ਪੈਂਦਾ ਹੈਗਾ, ਕਿੰਨੀ ਪ੍ਰੋਬਲਮ ਹੁੰਦੀ ਆ ਵੀ ਜਾਂ ਬਾਦਲ ਜਾਣਾ ਪੈਂਦਾ ਜਾਂ ਲੰਬੀ ਜਾਣਾ ਪੈਂਦਾ ਜਾਂ ਬਠਿੰਡੇ ਭੇਜ ਦਿੰਦੇ ਆ, ਕਿੰਨੀ ਪ੍ਰੋਬਲਮ ਹੁੰਦੀ ਹੈ। ਜੇ ਇੱਥੇ ਹੋਵੇ ਹੋਸਪਿਟਲ ਹੋਵੇ, ਚਲੋ ਨਾ ਬਾਹਲਾ ਵੱਡਾ, ਛੋਟਾ ਹੀ ਹੋਵੇ, ਇੰਨੇ ਨਾਲ ਸੌਖਾ ਹੋ ਜਾਂਦਾ, ਡਿਲੀਵਰੀ ਸੌਖੀ ਹੋ ਜਾਂਦੀ ਹੈ। ਪਿੰਡ 'ਚ ਬਹੁਤ ਜ਼ਿਆਦਾ ਮੁਸ਼ਕਲਾਂ ਹੁਣ।
ਤੁਸੀਂ ਮਿਲੇ ਹੋ ਕਦੇ?
ਨਹੀਂ ਜੀ, ਅਸੀਂ ਕਦੇ ਨਹੀਂ ਮਿਲੇ।
ਤੁਹਾਡੇ ਪਿੰਡ ਕਿੰਨੀ ਵਾਰੀ ਆਏ ਆ ਕਦੇ ਤੁਸੀਂ ਕੋਸ਼ਿਸ਼?
ਹਾਂਜੀ, ਆਏ ਤਾਂ ਬਹੁਤ ਵਾਰੀ ਹੈ, ਪਰ ਆਪ ਜਾਂਦੇ ਰਹਿੰਦੇ ਆ, ਪਰ ਮੈਂ ਕਦੇ ਗਈ ਨਹੀਂ ਗੀ, ਕਿਉਂਕਿ ਮੈਂ ਘਰੇ ਘਰੇ ਹੀ ਰਹਿੰਦੀ ਹਾਂ। ਹੁਣ ਆਪਦਾ ਪਾਰਲਰ ਦਾ ਕੰਮ ਚਲਾਉਣਾ ਹੈਗਾ, ਜੇ ਕੋਈ ਸਰਕਾਰ ਦੇ ਦੇ ਤਾਂ ਮਾੜਾ ਮੋਟਾ ਚਲਾ ਲਈਏ।
ਮਿਹਰਬਾਨੀ।
ਹਾਂਜੀ।
ਕਿੱਕਰ ਸਿੰਘ ਹੈ ਜੀ।
ਅੱਛਾ, ਬੀਬੀ ਨੇ, Harsimrat Kaur Badal ਨੇ ਨਾ ਇਹ ਪਿੰਡ ਨੂੰ ਗੋਦ ਲਿਆ ਸੀ ਤੇ ਉਹ ਗਰੀਬਾਂ ਵਾਸਤੇ ਉਹਨਾਂ ਨੇ ਕੀ ਕੁਛ ਕੀਤਾ ਜੀ?
ਹਾਂਜੀ ਹਾਂਜੀ। ਕੀਤਾ ਤਾਂ ਬਹੁਤ ਕੁਛ ਆ ਜੀ ਉਹਨਾਂ ਨੇ।
ਕੀ ਕੀਤਾ?
ਉਹਨਾਂ ਨੇ ਸਾਨੂੰ ਸ਼ਗਨ ਸਕੀਮ ਵੀ ਦਿੱਤੀ ਹੈਗੀ
ਪਰ ਉਹਨਾਂ ਦੀ ਕਦਰ ਨਹੀਂ ਪਾਉਂਦੇ।
ਅੱਛਾ।
ਕੁੜੀ ਦੀ, ਉਹ ਵੀ ਦਿੱਤੀ ਹੈਗੀ।
ਅੱਛਾ। ਅੱਛਾ।
ਫਿਰ ਸਾਨੂੰ ਕਮਰੇ ਵੀ ਦੋ ਪਾ ਕੇ ਦਿੱਤੇ ਹੈਗੇ।
ਠੀਕ ਹੈ।
ਵਧੀਆ ਕੰਮ ਕਰਿਆ ਹੈਗਾ, ਕੋਈ ਮਾੜਾ ਤਾਂ ਕਰਿਆ ਨਹੀਂ ਉਸਨੇ।
ਅੱਛਾ, ਸਾਂਝਾ ਪਿੰਡ ਦੇ ਗਲੀਆਂ ਨਾਲੀਆਂ ਦਾ?
ਹਾਂ, ਸਾਰਾ ਵਧੀਆ ਕਰਿਆ ਵਿਸਾਖ ਵਧੀਆ।
ਹੋਰ ਲੈਟਰਿਨ ਵਗੈਰਾ?
ਹਾਂ, ਲੈਟਰੀਆਂ ਵੀ ਲੱਗੀਆਂ ਸੀ, ਲਾ ਕੇ ਦਿੱਤੀਆਂ।
ਹੋਰ ਬੱਚਿਆਂ ਦੇ ਇੱਥੇ ਸਕੂਲ ਪੜ੍ਹਨ ਪੁੜ੍ਹਨ ਵਾਸਤੇ?
ਪੜ੍ਹਨ ਵਾਸਤੇ ਪਹਿਲਾਂ ਇਹ 8ਵੀਂ ਦਾ ਸੀਗਾ, ਹੁਣ 12ਵੀਂ ਦਾ ਕਰਕੇ ਸੀ ਬਾਲ ਸਾਹਿਬ।
ਹਾਂਜੀ। ਅੱਛਾ, ਤੇ ਆਪਣਾ ਜਿਹੜਾ ਇੱਥੇ ਹਸਪਤਾਲ ਵਗੈਰਾ ਹੈਗਾ ਪਿੰਡ 'ਚ?
ਹਾਂ, ਉਹ ਹੈ ਨਹੀਂ, ਨਾ ਡਿਸਪੈਂਸਰੀ ਹੈ
ਹਸਪਤਾਲ ਹੈ ਨਹੀਂ ਜੀ,
ਅੱਛਾ।
ਅਤੇ ਨਾ ਹਸਪਤਾਲ ਹੈਗਾ, ਬੈਂਕ ਵੀ ਹੈ ਨਹੀਂ ਗਾ।
ਬੈਂਕ? ਅੱਛਾ, ਕੀ ਮੰਗ ਕਰਦੇ ਹੋ ਤੁਸੀਂ?
ਉਹ ਵੀ ਬਾਦਲ ਹੈ।
ਅਸੀਂ ਤਾਂ ਆਖਦੇ ਹਾਂ ਵੀ ਡਿਸਪੈਂਸਰੀ ਵੀ ਬਣ ਜੇ ਇੱਥੇ, ਪਸ਼ੂਆਂ ਵਾਲੀ ਵੀ ਬਣ ਜੇ ਅਤੇ ਬੱਚਿਆਂ ਵਾਲੀ ਵੀ ਹੋਵੇ
ਹਾਂਜੀ। ਅੱਛਾ।
ਅਤੇ ਬੈਂਕ ਵੀ ਹੋਵੇ, ਵੀ ਸਾਨੂੰ ਬਾਹਰ ਨਾ ਜਾਣਾ ਪਵੇ।
ਹਾਂ ਬੀਬੀ ਕੀ, ਹਾਂ, ਤੁਸੀਂ ਕੀ ਕਹਿੰਦੇ ਬੀਬੀ, ਕੀ ਹੈ ਤੁਸੀਂ?
ਵੀਰੇ, ਮੈਂ ਤਾਂ ਕੁਛ ਵੀ ਨਹੀਂ ਕਹਿੰਦੀ ਗੀ, ਜਿਹੜਾ ਕੁਛ ਕਹਿਤਾ ਬਸ ਇਹਦੇ ਘਰੋਂ ਹੀ ਹੈ, ਬਸ ਉਹੀ ਗੱਲ ਹੈ ਸਾਡੇ ਤੇ ਇੱਕੋ ਹੀ ਗੱਲ ਹੈਗੀ।
ਨਹੀਂ ਨਹੀਂ, ਇਹ ਤੁਸੀਂ ਗੱਲ ਕਰੀ ਜਾਂਦੇ ਨਾ, ਜਦੋਂ ਅਸੀਂ ਤੁਹਾਨੂੰ ਚਾਹੁੰਦੇ ਵੀ ਤੁਸੀਂ ਬੋਲੋ, ਇਹੀ ਗੱਲ ਤੁਸੀਂ ਕਹਿ ਦਿਓ ਨਾ।
ਹਾਂ ਹਾਂ, ਬਸ ਅਸੀਂ ਤਾਂ ਇਹੀ ਕਹਿੰਦੇ ਆ ਵੀਰ ਜੀ ਵੀ ਜਿਹੜੀ ਕੋਈ ਆਹ ਗਰੀਬ ਨੂੰ ਇੱਥੇ ਸਹੂਲਤ ਹੈਗੀ, ਉਹ ਕੋਈ ਸਹੂਲਤ ਪੂਰੀ ਹੋ ਜੇ। ਕੋਈ ਜਿਵੇਂ ਹੁਣ ਵੀ ਕੇਸ ਹੈਗੇ ਬੁੜੀਆਂ ਦੇ ਬੱਚਿਆਂ ਵਾਲੇ, ਜਦੋਂ ਨੂੰ ਬਾਦਲ ਪਹੁੰਚਦੇ ਆ, ਲੰਮੀ ਪਹੁੰਚਦੇ ਆ, ਉਦੋਂ ਨੂੰ ਬੁੜੀ ਨੂੰ ਕੁਛ ਵੀ ਹੋ ਸਕਦਾ, ਰਾਹਾਂ 'ਚ ਬੱਚੇ ਹੋ ਜਾਂਦੇ ਆ। ਕੋਈ ਇੱਥੇ ਸਹੂਲਤ ਹੋਵੇ ਉਹੋ ਜਿਹੀ ਵੀ ਜਿਹੜਾ ਕੋਈ ਨਰਸ ਛੱਡੀ ਜਾਵੇ ਇੱਥੇ, ਕੋਈ ਵੀ ਇੱਥੇ ਹੀ ਕੇਸ ਹੋ ਜੇ ਤੇ ਕੋਈ ਵੀ ਇੰਨੀ ਦਿੱਕਤ ਨਾ ਆਵੇ।
ਹਾਂਜੀ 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 ਹਾਂਜੀ।
ਬਸ ਅਸੀਂ ਤਾਂ ਆਹੀ ਕਹਿੰਦੇ ਹੈਗੇ। ਕੋਈ ਜਿਵੇਂ ਹੁਣ ਬੈਂਕ ਵਗੈਰਾ ਵੀ ਉਹ ਬਾਦਲ ਇੰਨੀ ਇੰਨੀ ਭੀੜ ਦੇ ਵਿੱਚ ਖੜ੍ਹਨਾ ਪੈਂਦਾ, ਕੋਈ ਇੱਥੇ ਉਹੋ ਜਿਹਾ ਪ੍ਰੋਗਰਾਮ ਬਣ ਜੇ।
ਇਹ ਇੱਕ ਬੀਬੀ ਆ ਕੋਈ ਗਲੀਆਂ ਤਾਂ ਨਾ ਬਣਾਤੀਆਂ ਸਾਰੇ ਪਿੰਡ ਦੀਆਂ, ਨਾਲੀਆਂ ਹੀ ਬਣਾਤੀਆਂ, ਪਰ ਉਹ ਨਾਲੀਆਂ 'ਚ ਕਿੰਨਾ ਗੰਦਾ ਪਾਣੀ ਖੜਾ, ਮੁਸ਼ਕ ਆਉਂਦਾ, ਇਹਦੀ ਸਫਾਈ ਸਫੂਈ ਤਾਂ ਨਹੀਂ ਇਹਦਾ ਵੀ?
ਹਾਂਜੀ ਹਾਂਜੀ। ਗੰਦਾ ਪਾਣੀ ਹੁਣ ਸਫਾਈ ਹੁਣ ਵੀਰ ਜੀ ਕੋਈ ਛੱਡਿਆ ਨਹੀਂ ਗਾ ਇੱਥੇ, ਹੈ ਨਹੀਂ ਗਾ
ਸਫਾਈ ਵਾਲਾ ਨਹੀਂ ਕੋਈ ਛੱਡਿਆ ਜੀ।
ਅੱਛਾ, ਸਫਾਈ ਵਾਲਾ ਚਾਹੀਦਾ।
ਸਫਾਈ ਵਾਲਾ ਨਹੀਂ ਕੋਈ।
ਉਂਝ ਪੈਨਸ਼ਨ ਮਿਲ ਗਈ ਆਪ ਤੁਹਾਡੀ ਕੁੜੀ ਨੂੰ, ਸ਼ਗਨ ਸਕੀਮ ਮਿਲ ਗਈ?
ਹਾਂ ਹਾਂਜੀ, ਮਿਲੀ ਹੈਗੀ, 15,000 ਰੁਪਈਆ ਮਿਲਿਆ ਇਹਨੂੰ।
ਅੱਛਾ, ਤੇ ਕਮਰਿਆਂ ਦੇ ਪੈਸੇ ਮਿਲ ਗਏ ਤੁਹਾਨੂੰ?
ਹਾਂਜੀ, 35-35 ਹਜ਼ਾਰ ਦਾ ਚੈੱਕ ਮਿਲਿਆ ਸੀ ਸਾਨੂੰ।
ਅੱਛਾ, ਤੇ ਇਹ ਹੁਣ ਦੁਬਾਰਾ ਫਿਰ ਬੀਬੀ ਖੜ੍ਹ ਰਹੀ ਇੱਥੋਂ MP, ਇਹ ਖੜੇ ਜੇ ਕਿ ਕਿਸੇ ਹੋਰ ਪਾਰਟੀ ਤੁਹਾਨੂੰ ਚੰਗਾ ਲੱਗੇਗਾ?
ਨਹੀਂ ਜੀ, ਸਾਨੂੰ ਤਾਂ ਸਿਮਰਤ ਕੌਰ ਹੀ ਚੰਗੀ ਲੱਗਦੀ ਆ।
ਸਿਮਰਤ ਕੌਰ ਚੰਗੀ।
ਹਾਂਜੀ, ਉਹਨੇ ਬਹੁਤ ਪਿੰਡ ਵਾਸਤੇ ਕੀਤਾ ਹੈਗਾ ਤੇ ਅੱਗੇ ਵੀ ਜੇ ਬਣ ਗਈ ਤਾਂ ਬਹੁਤ ਕਰੂਗੀ ਉਹ, ਸਭ ਕੁਛ ਹੀ ਬਣਾਊਗੀ ਉਹ। ਤੇ ਆਹ ਦੂਜੀ ਸਰਕਾਰ ਨੇ ਹਾਲੇ ਤੱਕ ਕੁਛ ਨਹੀਂ ਦਿੱਤਾ ਕਿਸੇ ਨੂੰ।
ਕਿ ਤੁਸੀਂ ਕਿੰਨੀ ਵਾਰੀ ਆਏ ਨੇ ਇੱਥੇ ਉਹ, ਤੁਸੀਂ ਉਹਨਾਂ ਨਾਲ ਗੱਲਬਾਤ ਹੋਈ ਕੋਈ ਤੁਹਾਡੀ ਆਪਦੀ ਕੋਈ ਮੰਗ?
ਨਹੀਂ ਜੀ, ਨਹੀਂ ਹੋਈ ਸਾਡੀ ਨੀ ਗੱਲ ਹੋਈ।
ਜਿਵੇਂ ਤੁਸੀਂ ਕਹਿ ਰਹੇ ਹੋ ਵੀ ਇੱਥੇ ਡਿਸਪੈਂਸਰੀ ਨਹੀਂ ਹੈਗੀ ਗੀ, ਕਿਉਂਕਿ
ਨਹੀਂ ਜੀ,
ਫਿਰ ਐਂ ਹੈ ਜੀ ਵੀ ਜਿਵੇਂ ਹੁਣ ਸਾਡੇ ਵਰਗਿਆਂ ਨੂੰ ਕਿੱਥੇ ਬੋਲਣ ਦਿੰਦੇ ਆ, ਅੱਗੇ ਹੋਰ ਹੁੰਦੇ ਹੈਗੇ ਲੀਡਰ, ਉਹ ਅੱਗੋਂ ਵੀ ਅੱਗੋਂ ਦੀ ਹੋ ਕੇ ਕੋਈ ਹੋਰ ਆਪਦੀਆਂ ਸਹੂਲਤਾਂ ਮੰਗ ਲੈਂਦੇ ਆ, ਕੋਈ ਇਹੋ ਜਿਹਾ ਤਾਂ ਕੁਛ ਮੰਗਣ ਹੀ ਨਹੀਂ ਦਿੰਦੇ।
ਨਹੀਂ, ਜਿਵੇਂ ਹੁਣ ਆਹ ਸਾਂਝੀ ਗੱਲ ਹੈ, ਜਿਵੇਂ ਤੁਸੀਂ ਬਹੁਤ ਵਧੀਆ ਗੱਲ ਕੀਤੀ ਹੈ ਵੀ ਲੇਡੀਜ਼ ਨੂੰ
ਵੀ ਲੇਡੀਜ਼ ਵਾਸਤੇ ਜਿਵੇਂ।
ਹਾਂਜੀ ਹਾਂ, ਲੰਮੀ ਪਹੁੰਚਣਾ ਪੈਂਦਾ।
ਬਾਦਲ ਪਿੰਡ ਲਿਜਾਣਾ ਪੈਂਦਾ, ਤੇ ਉਹ ਇਸ ਤਰ੍ਹਾਂ ਦੀ ਤੁਸੀਂ ਮੰਗ ਨਹੀਂ ਰੱਖੀ ਕੋਈ ਉਹਨਾਂ ਅੱਗੇ ਵੀ ਕੋਈ ਡਿਸਪੈਂਸਰੀ?
ਜਦੋਂ ਟਾਈਮ ਨਹੀਂ ਦਿੰਦੇ ਜੀ।
ਨਹੀਂ ਜੀ, ਸਾਨੂੰ ਮਿਲਣ ਦਾ ਕੋਈ ਮੌਕਾ ਹੀ ਨਹੀਂ ਦਿੰਦਾ, ਟੱਕਰ ਨਹੀਂ ਦਿੰਦਾ ਸਾਨੂੰ ਕੋਈ।
ਨਹੀਂ, ਹੁਣ ਵੋਟਾਂ ਲੈਣ ਤਾਂ ਘਰ ਘਰ ਹੀ ਆਉਣਗੇ ਨਾ, ਉਦੋਂ ਕਹਿ ਦਿਓ ਜੀ।
ਹਾਂਜੀ ਹਾਂ, ਉਦੋਂ ਕਵਾਂਗੇ, ਉਦੋਂ ਕਵਾਂਗੇ ਅਸੀਂ।
ਹੁਣ ਆ ਸਾਡੇ ਇੱਥੇ ਕੇਸ ਹੋਇਆ ਸੀ ਇੱਕ, ਤੇ ਉਹ ਹੁਣ ਲੈ ਜਦੋਂ ਨੂੰ ਗੱਡੀ ਆਈ ਕਿਤੇ ਤੇ ਲੈ ਕੇ ਪਹੁੰਚਣ ਲੱਗੇ ਤੇ ਉਦੋਂ ਰਾਹ 'ਚ ਉਹਦੇ ਕੋਲੇ ਬੱਚਾ ਹੋ ਗਿਆ, ਤੇ ਕਦੇ ਪਹੁੰਚੇ ਤੇ ਭਾਵੇਂ ਕੁਝ ਵੀ ਹੋ ਸਕਦਾ ਉਹਨੂੰ।
ਰੱਬ ਨਾ ਕਰੇ ਕਈ ਵਾਰੀ ਕੋਈ ਜਨਾਨੀ ਨੂੰ ਕੁਛ ਹੋ ਜਾਏ।
ਹਾਂ, ਕੋਈ ਵੀ ਦਿੱਕਤ ਹੋ ਸਕਦੀ ਹੈ। ਤੇ ਗਾਂਹ ਗੱਡੀ ਵਾਲਿਆਂ ਨੇ ਕੇਸ ਕਰਿਆ ਉਹਦਾ ਲੈ, ਤੇ ਕਿੰਨੀ ਦਿੱਕਤ ਹੈਗੀ ਇਹ।
ਠੀਕ।
ਹਾਂਜੀ, ਕੀ ਨਾਂ ਤੁਹਾਡਾ ਜੀ?
ਨਾਮ ਮੇਰਾ ਜਸਵੀਰ ਸਿੰਘ ਹੈ ਜੀ।
ਹਾਂ, ਦੱਸੋ ਤੁਸੀਂ ਕੀ ਤੁਸੀਂ ਚਾਹੁੰਦੇ ਹੋ ਇਸ ਪਿੰਡ ਵਾਸਤੇ, ਆਪਦੇ ਵਾਸਤੇ?
ਇਸ ਪਿੰਡ 'ਚ ਇਹੀ ਚਾਹੁੰਦੇ ਹਾਂ ਜੀ, ਵਧੀਆ ਸਾਫ਼ ਸਫਾਈ ਹੋਣੀ ਚਾਹੀਦੀ ਹੈ ਜੀ। ਹਰਸਿਮਰਤ ਕੌਰ ਨੇ ਗੋਦ ਲੈਤਾ ਸੀ, ਉਹਦੇ ਵਿੱਚ ਕੋਈ ਗੱਲ ਨਹੀਂ ਬਣੀ ਜੀ, ਕੁਛ ਨਹੀਂ। ਆਹ ਵੇਖ ਲਓ ਜੀ, ਆਹ ਪਿਆ ਸਫਾਈ ਦੇ ਜਾਂ ਬੇਕਾਰ ਫਿਰਦੇ ਸਾਰੇ ਮੁੰਡੇ ਜੀ, ਕਿਸੇ ਨੂੰ ਕੋਈ ਨੌਕਰੀ ਨਹੀਂ ਮਿਲੀ ਜੀ। ਸਾਰੇ ਆਹ ਅਨਪੜ੍ਹ ਵਿੱਚ ਕੁਛ ਜੀ, ਕੁਛ ਪੜ੍ਹੇ ਲਿਖੇ ਵੀ ਖੜ੍ਹੇ ਆ ਜੀ। ਸਾਨੂੰ ਤਾਂ ਕੋਈ ਨਹੀਂ ਜੇ ਕਾਂਗਰਸੀ ਹੈ ਜੀ ਕਹਿ ਦਿੰਦੇ ਜੀ, ਇਹਨਾਂ ਨੂੰ ਉਹ ਨਹੀਂ ਲੀਡਰ ਨਹੀਂ ਉਹ ਦਿੰਦੇ ਜੀ ਅੱਗੇ, ਉਹਨਾਂ ਨੂੰ ਕਹਿੰਦੇ ਮਕਾਨ ਨਹੀਂ ਮਿਲਣੇ ਚਾਹੀਦੇ, ਉਹ ਵਿੱਚ ਹੀ ਚੱਕ ਚੁੱਕ ਸਾਰੇ ਖਾ ਜਾਂਦੇ ਜੀ ਆਪ ਹੀ ਜੀ।
ਤੁਸੀਂ ਕੰਮ ਕੀ ਕਰਦੇ ਹੋ?
ਕੰਮ ਤਾਂ ਜੀ ਅਸੀਂ ਦਿਹਾੜੀ ਦੱਪਾ ਹੀ ਕਰਦੇ ਹਾਂ ਜੀ।
ਅੱਜ ਨਹੀਂ ਗਏ ਕੰਮ ਤੇ?
ਅੱਜ ਕੋਈ ਦਿਹਾੜੀ ਨਹੀਂ ਲੱਗੀ, ਹੁਣ ਜਾਗੇ ਜੀ ਕਿੱਥੇ ਜੀ। ਜੇ ਕੋਈ ਪੱਕੀ ਹੋਵੇ ਜੀ ਫਿਰ ਤਾਂ ਜੀ ਜਾਗਦੇ ਡੇਲੀ ਜੀ।
ਪੱਕਾ ਜੋਬ ਹੋਵੇ ਜੀ ਕੋਈ ਵਧੀਆ ਜਿਹਾ, ਫਿਰ ਤਾਂ ਰੋਜ਼ ਵੀ ਜਾਂਦਾ ਸੋਹਣਾ ਲੱਗਦਾ ਜੀ।
ਹਾਂਜੀ।
ਹਾਂਜੀ।
ਹਾਂਜੀ, ਧਰਮਿੰਦਰ ਸਿੰਘ ਜੀ।
ਕੀ ਨਾਂ ਤੁਹਾਡਾ ਜੀ? ਤੁਹਾਡਾ ਪਿੰਡ ਗੋਦ ਲਿਆ ਸੀਗਾ ਕਿਉਂਕਿ ਇਹਨੂੰ ਨਮੂਨੇ ਦਾ ਇੱਕ ਬਣਾਉਣਾ ਸੀਗਾ ਐਮਪੀ ਜਿਹੜੀ ਤੁਹਾਡੀ Harsimrat Kaur Badal ਆ।
ਹਾਂਜੀ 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 ਹਾਂਜੀ।
ਹੋਇਆ ਕੁਛ ਉਹਨਾਂ ਨੇ ਜੋ ਵਾਅਦੇ ਕੀਤੇ?
ਨਹੀਂ, ਉਹਨਾਂ ਨੇ ਵਾਅਦੇ 100 ਚੋਂ ਮਤਲਬ ਵੀ 20% ਵਾਅਦੇ ਨਿਭਾਏ ਆ ਜੀ, 80% ਵਾਅਦੇ ਉਹਨਾਂ ਦੇ ਅਜੇ ਉੱਦਾਂ ਹੀ ਪਏ ਹੈਗੇ ਜਿੱਦਾਂ ਉਹਨਾਂ ਨੇ ਕੀਤੇ ਸੀ।
ਕੀ ਕੀ ਵਾਅਦੇ ਜਿਹੜੇ ਨਹੀਂ ਕੀਤੇ ਉਹਨਾਂ ਨੇ?
ਬਸ ਉਹਨਾਂ ਨੇ ਵਾਅਦੇ ਵੀ ਮਤਲਬ ਜਿਹੜੇ ਕੀਤੇ ਸੀ, ਗਲੀਆਂ ਦੇ ਕੀਤੇ ਸੀ, ਗਲੀਆਂ ਪੱਕੀਆਂ ਹੋ ਗਈਆਂ, ਠੀਕ ਹੈ। ਫਿਰ ਸਾਡੇ ਪੈਲਸ ਦਾ ਆਇਆ ਸੀਗਾ, ਠੀਕ ਹੈ, ਪੰਚਾਇਤ ਘਰ ਬਣਾਇਆ ਹੈਗਾ, ਠੀਕ ਆ, ਉਹ ਵੀ ਮਤਲਬ ਸਾਥੋਂ ਪਾਸੇ ਬਣਾਤਾ, ਪਰੇ ਉਧਰ ਜ਼ਿਮੀਂਦਾਰਾਂ ਦੇ ਵਿਹੜੇ 'ਚ ਬਣਾਤਾ ਉਹ, ਠੀਕ ਆ। ਉਹ ਪੈਲਸ ਨਹੀਂ, ਉਹ ਪੰਚਾਇਤ ਘਰ ਹੀ ਹੈ ਜੀ, ਉਹ ਪੈਲਸ ਵੀ ਨਹੀਂ ਗਾ, ਠੀਕ ਹੈ। ਮਤਲਬ ਵੱਡੇ ਲੀਡਰ ਆਉਂਦੇ ਆ, ਉੱਥੇ ਬਹਿੰਦੇ ਆ, ਠੀਕ ਆ। ਫਿਰ ਸਾਡੇ ਵਾਟਰ ਬਾਕਸ ਦਾ ਸੀਗਾ, ਵਾਟਰ ਬਾਕਸ ਦਾ ਸਾਡੇ 4-5 ਸਾਲ ਦਾ ਕੇਸ ਚੱਲੀ ਜਾਂਦਾ, ਉਹਦੇ ਵਿੱਚੋਂ ਪਾਣੀ ਆਪਦੀ ਮਰਜ਼ੀ ਨਾਲ ਕਦੇ ਮੋਟਰ ਛੱਡ ਦਿੰਦੇ ਆ, ਕਦੇ ਕੱਸੀ ਦਾ ਪਾਣੀ ਛੱਡ ਦਿੰਦੇ ਆ। ਬਸ ਸਾਡੇ ਵਾਟਰ ਬਾਕਸ ਦਾ ਵੀ ਨਹੀਂ ਸਿਸਟਮ ਸਹੀ ਹੋਇਆ ਹੈਗਾ, ਠੀਕ ਆ। ਠੇਕੇ 'ਤੇ ਆਉਂਦੇ ਸੀ ਬਿੱਲ, ਜਦੋਂ ਉਹਨਾਂ ਨੇ ਕਿਹਾ ਸੀ ਵੀ 25 ਸਾਲ ਸਰਕਾਰ ਰਹੀ ਹੈ ਅਕਾਲੀ ਦਲ ਦੀ, ਠੀਕ ਹੈ, ਉਦੋਂ ਬਿੱਲ ਨਹੀਂ ਭਰਿਆ। ਹੁਣ ਜਦੋਂ ਬਿੱਲ ਭਰਾਉਂਦੇ ਹੈਗੇ, ਹੁਣ ਬਿੱਲ ਨਹੀਂ ਭਰਦੇ, ਹੁਣ ਠੇਕਾ ਵਾਟਰ ਬਾਕਸ ਆਪਦੀ ਮਰਜ਼ੀ ਨਾਲ ਪਾਣੀ ਛੱਡ ਦਿੰਦੇ ਆ, ਕਿਉਂਕਿ ਹੁਣ ਵੀ ਸਾਡਾ ਠੇਕੇ 'ਤੇ ਆ। ਵੀ ਸਾਡੀ ਇਹੀ ਮਿਹਨਤ ਹੈ ਜੀ ਵੀ ਸਾਡੇ ਪਿੰਡ ਨੂੰ ਵਧੀਆ ਖੁਸ਼ਹਾਲ ਬਣਾਇਆ ਜਾਵੇ, ਠੀਕ ਆ, ਵੀ ਵਧੀਆ ਵੀ ਸਾਡੇ ਜਿਹੜੇ ਪਿੰਡ ਦੇ ਨੌਜਵਾਨ ਹੈਗੇ ਨਸ਼ਿਆਂ ਤੋਂ ਬਚਣ, ਠੀਕ ਆ। ਕੋਈ ਉਹਨਾਂ ਨੂੰ ਹਰਸਿਮਰਤ ਕੌਰ ਨੂੰ ਮਤਲਬ ਵੀ ਸਾਡੀ ਇਹੀ ਬੇਨਤੀ ਹੈ ਵੀ ਸਾਡੇ ਪਿੰਡ ਆ ਕੇ ਇੱਕ ਵਾਰੀ ਗੇੜਾ ਮਾਰਨ ਉਹ, ਵੀ ਪਿੰਡ ਦੇ ਇੱਕ ਵਾਰੀ ਦੇਖ ਕੇ ਜਾਣ ਵੀ ਕੀ ਸਿਸਟਮ ਹੈਗੇ, ਠੀਕ ਹੈ।
ਜਦੋਂ 10 ਸਾਲ ਪਹਿਲਾਂ ਇਹਨਾਂ ਦੀ ਸਰਕਾਰ ਬਣੀ ਸੀ, 12 ਸਾਲ ਪਹਿਲਾਂ, 10 ਸਾਲ ਰਹੀ ਉਹ, 5 ਸਾਲ ਮੰਤਰੀ ਹੋ ਗਈ ਬੀਬੀ ਨੂੰ, ਤੇ ਕੋਈ ਤੁਹਾਨੂੰ ਲੱਗਦਾ ਵੀ ਜੇ ਤੁਸੀਂ ਸੋਚਿਆ ਸੀ ਕੰਮ ਪੂਰਾ ਹੋਇਆ ਕੁਛ ਵੀ?
ਹਾਂਜੀ ਹਾਂਜੀ ਹਾਂਜੀ।
ਕੰਮ ਦਾ ਕੀ
ਨਹੀਂ, ਉਹ 'ਚ ਫਿਰ ਤੁਸੀਂ ਉਹ 'ਚ ਕੀ ਕੰਮ ਕੀ ਪੂਰਾ ਹੁਣ ਵੇਖ ਲਓ ਜੀ, ਜਿਹੜਾ ਕੰਮ ਸੀਗਾ ਬਸ ਉਹ ਆਹੀ ਸਿਸਟਮ ਹੁਣ ਤੁਹਾਨੂੰ ਦੇਖੀ ਜਾਂਦੇ ਆ ਜੀ।
ਕੁਛ ਨਹੀਂ ਬਣਾਇਆ ਅੱਧੇ ਹੈ ਜੀ।
ਹਾਂਜੀ
ਮੈਂ
ਇਹ ਤਾਂ ਗਲੀਆਂ ਤੇ ਲਾਈਟਾਂ ਨਾ ਇਹਨੂੰ ਛੱਡ ਕੇ ਕੁਛ ਹੋਰ।
ਹਾਂਜੀ, ਇਹ ਹਾਂਜੀ, ਹੋਰ ਬਸ ਆਹ ਦੋ ਤਿੰਨ ਚੀਜ਼ਾਂ ਹੀ ਆ ਜੀ, ਹੋਰ ਕੋਈ ਨਹੀਂ ਗਾ।
ਇਹ ਵੀ ਜਿਹੜੇ ਸੈਂਟਰ ਸਰਕਾਰ ਨੇ ਉੱਤੋਂ ਭੇਜਤੇ ਜੀ, ਭੇਜਤੇ ਜੀ।
ਹਾਂ ਹਾਂ।
ਲੱਗਣਾ ਕੀ ਕਹਿੰਦੇ ਦੱਸੋ, ਆਪੇ ਦੱਸੋ ਕੀ ਕਹਿੰਦੇ ਹੋ ਤੁਸੀਂ?
ਬਲਵੰਤ ਸਿੰਘ ਹੈ ਜੀ। ਠੀਕ ਹੈ ਜੀ, ਆਖਣਾ ਕੀ ਹੈ? ਅਸੀਂ ਤਾਂ ਆਹੀ ਕਹਿੰਦੇ ਜੀ ਵੀ ਗਲੀਆਂ ਗਲੀਆਂ ਬਣੀਆਂ, ਜਿਵੇਂ ਕੋਈ ਇਹ ਆਂਹਦੇ ਸੀ ਮਾਡਲ ਰੋਡ ਬਣਾ ਦਾਂਗੇ, ਉਹ ਕੁਛ ਨਹੀਂ ਬਣਿਆ ਸਾਡੇ। ਹੈ ਪੱਖਪਾਤ ਵੱਧ ਤੋਂ ਵੱਧ ਕੀਤਾ ਪੰਚਾਇਤ ਨੇ। ਅਸੀਂ ਬਾਦਲ ਸਾਹਿਬ ਨੂੰ ਮਾੜਾ ਨਹੀਂ, ਬਾਦਲ ਸਾਹਿਬ ਠੀਕ ਸੀ, ਜਿਹੜਾ ਪਿੰਡ ਦੇ ਵਿੱਚ ਜਿਹੜੇ ਵਰਕਰ ਸੀ।
ਇਹ ਕਿਤੇ ਲੱਗਦਾ ਵੀ ਬੀਬਾ ਜੀ ਨੂੰ ਲੱਗਿਆ ਵੀ ਇਹ ਤੇ ਕਾਂਗਰਸੀ ਜ਼ਿਆਦਾ ਨੇ ਤੇ ਤਾਂ ਕਰਕੇ ਛੱਡੋ ਪਰਾਂ, ਕੀ ਕਰਾਉਣਾ ਇਹਨਾਂ ਤੋਂ?
ਨਹੀਂ ਜੀ ਨਹੀਂ, ਅਸੀਂ ਇਹ ਗੱਲ ਆਖ ਹੀ ਨਹੀਂ ਸਕਦੇ ਇਹਨਾਂ ਨੂੰ ਤਾਂ।
ਨਹੀਂ ਸੁਣਿਆ।
ਸਾਡੇ ਤਾਂ ਪੰਚਾਇਤ ਦਾ ਜਿਹੜਾ ਨਾ ਜਿਹੜੇ ਵਰਕਰ ਹੈ, ਇਹ ਇਹਨਾਂ ਨੇ ਪੱਖਪਾਤ ਕੀਤੀ ਹੈ ਜ਼ਿਆਦਾ।
ਨਹੀਂ, ਜਦੋਂ ਕੋਈ ਪੱਖਪਾਤ ਹੁੰਦਾ ਹੀ ਤੁਹਾਡੇ ਨਾਲ ਕਿਸੇ ਕੰਮ ਲਈ, ਤੁਸੀਂ ਬਾਦਲ ਸਾਹਿਬ ਨੂੰ ਮਿਲੇ ਹੋ ਕਿ ਬਾਦਲ ਪਿੰਡ ਨਾਲ ਹੀ ਹੈ ਜੀ?
ਹਾਂਜੀ, ਨਹੀਂ ਮਿਲੇ ਜੀ, ਨਹੀਂ ਮਿਲੇ,
ਨਹੀਂ, ਇਹ ਜਿਹੜਾ ਸੰਗਤ ਦਰਸ਼ਨ ਕਰਦੇ ਸੀ ਉਹ ਤਾਂ ਅੱਗੇ
ਨਹੀਂ ਜਾਂਦੇ ਸੀ, ਨਹੀਂ ਜਾਂਦੇ ਸੀ। ਕੁਝ ਜਾਂਦੇ ਸੀ ਤਾਂ ਫਿਰ ਉਹ ਦੂਜੇ ਦੇ ਧੱਪਾ ਲਾ ਦਿੰਦੇ, ਸਾਡੇ ਕੰਨੇ ਆ ਗਿਆ, ਉਹ ਹੋ ਗਿਆ, ਉਹ ਹੋ ਗਿਆ, ਉਹ ਦੂਜੇ ਪਾਸੇ ਫੇਰ ਲੜ ਜਾਂਦੇ ਸੀ, ਨੇੜੇ ਜਾਣ ਨਹੀਂ ਦਿੰਦੇ ਸੀ।
ਮਤਲਬ ਨੇੜੇ ਜਾਣ ਹੀ ਨਹੀਂ ਦਿੰਦੇ ਸੀ।
ਪੀਣ ਵਾਲੇ ਪਾਣੀ ਦਾ ਕੀ ਪ੍ਰਬੰਧ ਹੈ ਜੀ?
ਪੀਣ ਵਾਲੇ ਪਾਣੀ ਦਾ ਪ੍ਰਬੰਧ ਜੀ, ਵਾਟਰ ਬਾਕਸ ਦੇ ਵਿੱਚ ਪਾਣੀ ਬਹੁਤ ਘੱਟ ਆਉਂਦਾ, ਮੋਟਰਾਂ ਮਾਟਰਾਂ ਦਾ ਹੀ ਛੱਡਦੇ ਆ। ਹੈਂ, ਆਉਂਦਾ ਤਾਂ ਹੈ ਪਰ ਨਹੀਂ ਆਉਂਦਾ ਜੀ ਉਹਨਾਂ ਜਿਵੇਂ ਪਿੰਡ ਨੂੰ ਚਾਹੀਦਾ, ਪਾਈਪ ਗਲਤ ਪਈ ਹੈ।
ਨਹਿਰੀ ਪਾਣੀ ਆਉਂਦਾ ਵਾਟਰ ਬਾਕਸ 'ਚ?
ਕੀ ਨਾਮ ਤੁਹਾਡਾ?
ਜਗਜੀਤ ਸਿੰਘ ਹੈ ਜੀ।
ਰਣਜੀਤ ਸਿੰਘ ਜੀ, ਇਹ ਜਿਹੜਾ ਤੁਹਾਡਾ ਪਿੰਡ ਹੈ, ਬੀਬਾ ਹਰਸਿਮਰਤ ਕੌਰ ਨੇ ਗੋਦ ਲਿਆ ਸੀਗਾ ਵੀ ਇਹਦਾ ਜਿਹੜਾ ਵਿਕਾਸ ਹੈਗਾ ਦੂਜੇ ਪਿੰਡਾਂ ਦੇ ਮੁਕਾਬਲੇ ਬਹੁਤ ਵਧੀਆ ਹੋਊਗਾ, ਹਰੇਕ ਚੀਜ਼ ਦੀ ਸਹੂਲਤ ਹੋਊ, ਕੋਈ ਹੋਇਆ ਤੁਹਾਡੇ ਪਿੰਡ ਤੋਂ?
ਠੀਕ ਹੈ ਜੀ। ਵਿਕਾਸ ਹੋਇਆ ਵੀ ਅਜੇ ਕੁਛ ਕੰਮ ਅਧੂਰਾ ਵੀ ਪਿਆ ਕੋਈ ਐਂ ਜਾਣੀ।
ਕੀ ਕੀ ਘਾਟਾਂ ਰਹਿੰਦੀਆਂ ਨੇ, ਕੀ ਰਹਿ ਗਿਆ ਤੁਹਾਡੇ ਪਿੰਡ ਦਾ?
ਹਾਂਜੀ, ਘਾਟਾਂ ਇਹ ਸਖਤ ਸਾਡੇ ਮੇਨ ਮੁੱਦਾ ਸਟੈਡੀ ਦੀ ਨਿਉਆਂ ਭਰੀਆਂ ਪਈਆਂ ਜੀ, ਉਹਦੀ ਛੱਤ ਨਹੀਂ ਪਈ।
ਅੱਛਾ,
ਉਹ ਤਾਂ ਸਾਹਮਣੇ ਭਾਵੇਂ ਵੇਖ ਲਓ, ਫੋਟੋ ਲੈ ਲਓ ਉਹਦੀ। ਸਭ ਤੋਂ ਸਾਡਾ ਮਾੜਾ ਹਾਲ ਵਾਟਰ ਵਰਕਸ ਦਾ ਪਿੰਡ ਦਾ। ਪੈਸਾ ਬਥੇਰਾ ਆਇਆ ਪਰ ਇਹ ਸਹੀ ਢੰਗ ਨਾਲ ਲੱਗਿਆ ਨਹੀਂ। 5 ਸਾਲ ਦਾ ਵਾਟਰ ਵਰਕਸ ਦੇ ਵਿੱਚ ਪਾਣੀ ਨਹੀਂ ਪੈ ਰਿਹਾ। ਇਹ ਤਾਂ ਗਰੀਬ ਤੋਂ ਲੈ ਕੇ ਅਮੀਰ ਤੱਕ ਹੀ ਪਾਣੀ ਦੀ ਰੋਜ਼ ਲੋੜ ਹੈ ਜੀ।
ਇਹ ਕਿ ਕੋਈ ਜਿਵੇਂ ਦੂਜਿਆਂ ਪਿੰਡਾਂ 'ਚ ਸੁਣਦੇ ਆ ਵੀ ਬਿਜਲੀ ਦੇ ਬਿੱਲ ਲੱਖਾਂ ਰੁਪਏ ਬਕਾਇਆ, ਇਸ ਪਿੰਡ ਦਾ ਵੀ ਹੈਗਾ ਕੋਈ?
ਹੈਗਾ ਜੀ।
ਕਿੰਨਾ ਕੁ ਬਿੱਲ ਹੈ?
ਇਹ ਜਿਹੜਾ ਵਾਟਰ ਵਰਕਸ ਦਾ ਬਿੱਲ ਹੈ ਜੀ, ਇਹ 38,38,000 ਕੋਈ 400 ਰੁਪਈਆ ਕੁਛ ਉੱਤੇ ਪੈਸੇ ਹੈ ਜੀ ਇਹਦੇ ਮਤਲਬ।
ਇਹ ਫਿਰ ਕਨੈਕਸ਼ਨ ਤੁਹਾਡੇ ਪਿੰਡ ਦਾ ਵੀ ਉਵੇਂ ਕੱਟ ਦਿੰਦੇ ਆ ਜਿਵੇਂ ਦੂਜੇ ਪਿੰਡਾਂ ਦਾ ਕੱਟਦੇ?
ਪਹਿਲਾਂ ਕੱਟਤਾ ਸੀ ਜੀ।
ਅੱਛਾ,
ਜਦੋਂ ਕੈਪਟਨ ਸਾਹਿਬ ਦੀ ਸਰਕਾਰ ਬਣੀ ਉਦੋਂ ਪਿੰਡ ਦੇ ਮੋਹਤਬਾਰ ਬੰਦਿਆਂ ਨੇ ਜਾ ਕੇ ਤੇ ਕੁੰਡੀਆਂ ਲਾ ਕੇ ਚਲਾਤਾ ਸੀ। ਉਸ ਤੋਂ ਬਾਅਦ ਉਹ ਗੱਲਬਾਤ ਕਰਕੇ ਜੋ ਹੁਣ ਸਾਡੀ ਪੰਚਾਇਤ ਬਣੀ ਹੈ, SDO action ਨਾਲ ਗੱਲ ਕਰਕੇ ਅਸੀਂ ਬਿੱਲ ਭਰਿਆ ਜੀ, ਸਾਡੇ ਕੋਲ ਰਸੀਦ ਹੈ। ਅਸੀਂ ਤਾਂ ਆਪਦਾ ਉਮੀਦ ਵੱਡੀ 5 ਸਾਲ ਜ਼ੋਰ ਮਾਰਾਂਗੇ ਜੀ, ਜੇ ਕੋਈ ਜਮਾਂ ਹੀ ਗੱਲ ਵੀਰ ਕੀ ਤਾਂ ਕੀ ਆਖਣਾ ਨਹੀਂ, ਪਿੰਡ ਨੂੰ ਧਿਆਇਆ ਨਹੀਂ ਮਰਨ ਦੇ, ਸਾਡੀ ਤਾਂ ਇਹੀ ਕੋਸ਼ਿਸ਼ ਹੈ ਜੀ।
ਇਹ ਇੱਥੇ ਕਿੰਨੀ ਕੁ ਵਾਰ ਆਏ ਨੇ ਬੀਬਾ ਹਰਸਿਮਰਤ, ਕਿੰਨੀ ਕੁ ਵਾਰ ਆਏ ਨੇ ਜਦੋਂ ਦਾ ਇਹ ਗੋਦ ਲਿਆ ਪਿੰਡ?
ਬਹੁਤ ਵਾਰੀ ਆਏ ਜੀ ਪਹਿਲਾਂ ਤਾਂ, ਹੁਣ ਥੋੜ੍ਹਾ ਜਿਹਾ ਘੱਟ ਆਉਂਦੇ ਆ। ਹਾਂ, ਪਹਿਲਾਂ ਤਾਂ ਬਹੁਤ ਵਾਰੀ ਆਏ ਆ।
ਉਹਨਾਂ ਦਾ ਮੋਹ ਉਸੇ ਤਰ੍ਹਾਂ ਹੀ ਹੈ ਪਿੰਡ ਨਾਲ ਕਿ ਘਟਿਆ ਅੱਗੇ ਨਾਲੋਂ?
ਨਹੀਂ ਜੀ, ਇਹਦੇ 'ਚ ਹੁਣ ਆਇਆ ਵੀ ਪਹਿਲਾਂ ਨਾਲੋਂ ਤਾਂ ਹੁਣ ਫਰਕ ਹੈਗਾ ਹੀ ਹੈ। ਹਾਂ
ਕਿਉਂ ਫਰਕ ਹੈ ਪਹਿਲਾਂ ਨਾਲੋਂ? ਕੀ ਗੱਲ, ਪਿੰਡ ਵਾਲਿਆਂ ਨੇ ਨਿਰਾਸ਼ ਕੀਤਾ ਉਹਨਾਂ ਨੂੰ ਕਿ
ਕੀ ਨਹੀਂ ਜੀ, ਪਿੰਡ ਵਾਲੇ ਤਾਂ ਕੋਈ ਨਾਰਾਜ਼ ਨਹੀਂ, ਪਿੰਡ ਵਾਲੇ ਕਿਉਂ ਨਾਰਾਜ਼ ਕਰਨਗੇ? ਜਦੋਂ ਪਿੰਡ ਦੇ ਵਿੱਚ ਸਮਾਨ ਬਣਿਆ ਇੰਨਾ, ਮੰਨ ਲਓ ਗਲੀਆਂ ਨਾਲੀਆਂ ਬਣਾ ਕੇ ਦਿੱਤੀਆਂ ਉਹਨਾਂ ਨੇ, ਭਾਵੇਂ ਚਲੋ ਸਾਰੇ ਪਿੰਡਾਂ 'ਚ ਬਣੀਆਂ, ਪਰ ਸਾਨੂੰ ਤਾਂ ਐਂ ਕਰਕੇ ਲੱਗਦਾ ਵੀ ਸਾਡੇ ਪਿੰਡ 'ਚ ਗੋਦਲਿਆ ਕਰਕੇ ਬਣੀਆਂ।
ਮੰਦਰ ਸਿੰਘ ਜੀ।
ਤੁਹਾਡੇ ਪਿੰਡ ਬੀਬਾ ਹਰਸਿਮਰਤ ਨੇ ਤੁਹਾਡੇ ਪਿੰਡ ਨੂੰ ਗੋਦ ਲਿਆ ਸੀਗਾ।
ਹਾਂਜੀ, ਲਿਆ ਸੀ।
ਤੇ ਕਿੰਨਾ ਕੁ ਕੰਮ ਕੀਤਾ ਜੀ ਦੂਜੇ ਪਿੰਡਾਂ ਦੇ ਮੁਕਾਬਲੇ? ਕਿਉਂਕਿ ਲੰਬੀ ਹਲਕੇ 'ਚ ਸੜਕਾਂ ਦੀ ਗੱਲ ਕਰਦੇ ਹਾਂ ਤਾਂ ਜਿਹੋ ਜਿਹੇ ਪਿੰਡ ਤੁਹਾਡੇ ਪਿੰਡ ਸੜਕਾਂ ਬਣੀਆਂ, ਦੂਜੇ ਪਿੰਡਾਂ 'ਚ ਵੀ ਬਣੀਆਂ, ਇਸ ਪਿੰਡ 'ਚ ਸਪੈਸ਼ਲ ਕੀ ਹੋਇਆ?
ਇਸ ਪਿੰਡ 'ਚ ਸਪੈਸ਼ਲ ਜੀ ਆਹ ਬਸ ਗਲੀਆਂ ਬਣੀਆਂ।
ਅੱਛਾ, ਇਕੱਲੀਆਂ ਗਲੀਆਂ ਹੀ ਬਣੀਆਂ?
ਮੈਡੀਸਨ ਬਣਾਓ।
ਹਾਂ, ਗਲੀਆਂ ਬਣੀਆਂ।
ਕੋਈ ਹਸਪਤਾਲ ਤੁਹਾਡੇ ਕੋਈ ਪਸ਼ੂ ਹਸਪਤਾਲ ਹੋਵੇ?
ਨਹੀਂ ਜੀ, ਹੈ ਨਹੀਂ, ਹਸਪਤਾਲ ਹੈ ਨਹੀਂ। ਹੈ ਨਹੀਂ ਜੀ, ਉਹ ਵੀ ਹੈ ਨਹੀਂ।
ਉਹ ਕਿੱਥੇ ਜਾਣਾ ਪੈਂਦਾ ਤੁਹਾਨੂੰ?
ਬਾਦਲ ਪਿੰਡ
ਬਾਦਲ ਜਾਣਾ ਪੈਂਦਾ ਜੀ।
ਰੇਹ ਲੈਣ 'ਚ ਗਿੱਦੜਬਾਹੇ ਜਾਣਾ ਪੈਂਦਾ ਜੀ।
ਸਟੈਟੀ ਹੈ ਨਹੀਂ ਜੀ।
ਬੈਂਕ ਹੈਗਾ ਤੁਹਾਡੇ ਕੋਲ?
ਨਹੀਂ ਜੀ,
ਹੈ ਨਹੀਂ ਜੀ, ਬੈਂਕ ਵੀ ਹੈ ਨਹੀਂ।
ਬੈਂਕ ਫਿਰ ਤੁਸੀਂ ਕਿੱਥੇ ਜਾਂਦੇ ਹੋ?
ਬਾਦਲ ਜਾਂਦੇ ਜੀ।
ਬਾਦਲ ਜਾਂਦੇ ਹਾਂ ਜੀ।
ਜਦੋਂ ਇੱਥੇ ਸੰਗਤ ਦਰਸ਼ਨ ਹੁੰਦੇ ਸੀ ਜਾਂ ਬੀਬਾ ਹਰਸਿਮਰਤ ਆਉਂਦੇ ਸੀਗੇ, ਤੁਸੀਂ ਉਹਨਾਂ ਕੋਲੇ ਕੋਈ ਡਿਮਾਂਡ ਰੱਖੀ ਕੋਈ?
ਹਾਂ ਹਾਂਜੀ।
ਸਾਨੂੰ ਕੌਣ ਗਾਂਹ ਹੁੰਦਾ ਜੀ ਉੱਥੇ?
ਸਾਨੂੰ ਤਾਂ ਅੱਗੇ ਹੋਣ ਹੀ ਨਹੀਂ ਦਿੰਦੇ ਸੀ ਜੀ।
ਅੱਛਾ ਜੀ,
ਅੱਛਾ, ਬਾਦਲ ਸਾਹਿਬ ਨੇ ਤਿੰਨ ਵਾਰੀ ਬੁਲਾਇਆ ਮੈਨੂੰ, ਜਿਹੜਾ ਹਰਿਆ ਸੀ ਸਰਪੰਚ ਉਹਨੂੰ ਲਿਆਓ, ਅਤੇ ਮੈਨੂੰ ਜੀ ਲੈ ਕੇ ਨਹੀਂ ਗਿਆ ਕੋਈ।
ਪਿਛਲੀ ਵਾਰ ਵੀ ਹਰਿਆ ਸੀਗਾ ਜੀ ਇਹ।
ਅੱਛਾ।
ਦੱਸਦਾ ਹੀ ਨਹੀਂ ਸੀ ਵੀ ਅੱਜ ਆਉਣਾ।
ਨਹੀਂ ਤਾਂ ਕਹਿ ਸੰਗਤ ਦਰਸ਼ਨ ਦਾ ਤਾਂ ਨਾਂ ਸੀਗਾ ਜੀ, ਸੰਗਤ ਕੋਈ ਵੀ ਆ ਸਕਦਾ ਜੀ ਉੱਥੇ।
ਆ ਸਕਦਾ ਜੀ, ਜੇ ਕੋਈ ਗਾਂਹ ਹੋਣ ਦੇਊਗਾ ਤਾਂ ਫੇਰ ਹੀ ਹੈ।
ਕੌਣ ਰੋਕਦਾ ਸੀ ਤੁਹਾਨੂੰ?
ਰੋਕਣ ਵਾਲੇ ਆਹੀ ਸੀ ਪੰਚਾਇਤਾਂ ਪਿੰਡ ਦੇ, ਹੋਰ ਕੌਣ ਸੀ ਜੀ।
ਤੁਹਾਨੂੰ ਆਪਦੀ ਗੱਲ ਨਹੀਂ ਸੀ ਰੱਖਣ ਦਿੰਦੇ।
ਹਾਂਜੀ।